Bewafai. ਉਹ ਮੰਨਿਆ ਕਿ ਤੇਰਾ ਹੈ ਸੁਭਾਅ ਹੀ ਸ਼ਰਾਰਤੀ, ਪਰ ਹਾਸੇ ਹਾਸੇ ਵਿੱਚ ਸੱਟ ਦਿਲ ਉੱਤੇ ਮਾਰਤੀ। ਦਿਲ ਰੋਇਆ ਤੇ ਅੱਖ ਭਰ ਆਈ ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ। ਹੋਰਾਂ ਨਾਲ ਮਹਿਫਲਾਂ ਸਜਾ ਕੇ ਨਿੱਤ ਬਹਿਨਾ ਵੇ, ਕਿਹੜੀ ਗੱਲੋਂ ਸਾਡੇ ਕੋਲੋਂ ਦੂਰ ਦੂਰ ਰਹਿਨਾ ਵੇ। ਉਂਝ ਵੀ ਨਾ ਯਾਦ ਸਾਡੀ ਆਈ ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ। ਨਿੱਕੇ ਨਿੱਕੇ ਫੱਟ ਹੋਣ ਜਰਾ ਵੀ ਨਾ ਸਹਿੰਦੀਆਂ, ਤਾਈਓ ਨਿੱਤ ਅੱਖੀਆਂ ਇਹ ਛਮ ਛਮ ਵਹਿੰਦੀਆਂ। ਤੇਰੀ ਹਰ ਗੱਲ ਦਿਲ ਤੇ ਹੈ ਲਾਈ ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ। ਪਿਆਰ ਇੱਕੋ ਜਿਹਾ ਜੱਗ ਤੇ ਕਰੇ ਨਾ ਹਰੇਕ ਵੇ, ਇੱਕ ਵਾਰੀ ਸਾਨੂੰ ਹਾਏ ਪਰਖ ਕੇ ਤਾਂ ਦੇਖ ਵੇ। ਸਾਹ ਜਿਸਮ ਤੇ ਜਾਨ, ਸਾਹ ਜਿਸਮ ਤੇ ਜਾਨ ਲੇਖੇ ਲਾਈ ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ। ਜਾ ਵੇ ਸੱਜਣਾ ਉਹ ਕਦੇ ਐਨਾ ਨਹੀਂ ਸਤਾਈਦਾ, ਗੱਲ ਗੱਲ ਉੱਤੇ ਨਹੀਂਓ ਜਾਨੋਂ ਮਾਰੀ ਜਾਈਦਾ। ਦਿਲ ਇਕਬਾਲ ਦੇ ਕਰਦ ਚਲਾਈ ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ, ਨਿੱਤ ਮਾਰਦੀ ਹੈ ਤੇਰੀ Bewafai ਸੱਜਣਾ।